ਹਾਂਜੀ, ਆਹ ਰੋਜ਼ ਵਿਚਾਰਾ ਚੱਲ ਗਿਆ ਸੀ ਤੇ ਆਪਾਂ ਵੀਡੀਓ ਵੀ ਪਾਈ ਸੀ। ਤੇ ਹੁਣ ਉਹਨੂੰ ਟਰੈਕਟਰ ਨਾਲ ਉੱਧਰ ਲਿਜਾ ਕੇ ਤੇ ਟੋਏ ਦੇ ਵਿੱਚ ਦੱਬਾਂਗੇ ਤੇ ਨੂਣ ਲਿਆ ਕੇ ਵਧੀਆ ਆਪਾਂ ਪਾਵਾਂਗੇ ਤੇ ਵਧੀਆ। ਤੇ ਪਰ ਹੋਇਆ ਕੀ ਅਸਲ ਦੇ ਵਿੱਚ ਇਹ ਨਹੀਂ ਨਾ ਸਾਨੂੰ ਪਤਾ ਲੱਗਿਆ ਵੀ ਕੀ ਹੋਇਆ ਕੀ ਨਹੀਂ ਹੋਇਆ। ਤੇ JCB ਮੰਗਾ ਕੇ ਟੋਆ ਪਟਾਇਆ, ਇੱਧਰ ਪਟਾਈ ਜਾਂਦੇ ਹੈਗੇ ਤੇ ਇੱਥੇ ਇਹਦਾ ਉਹ ਕਰਾਂਗੇ। ਤੇ ਆ JCB ਮੰਗਾਈ ਹੈ ਤੇ JCB ਮਤਲਬ ਹੁਣ ਟੋਆ ਪੱਟੂਗੀ। ਤੇ ਇਹ ਪਤਾ ਨਹੀਂ ਤਾਂ ਜ਼ਹਿਰ ਖਾ ਗਿਆ, ਕੋਈ ਪਾਣੀ ਪੀ ਗਿਆ ਜ਼ਹਿਰ ਵਾਲਾ। ਜਿੱਥੇ ਆ ਇੱਧਰ ਦੇਖੋ, ਜਿੱਥੇ ਇਹ ਪਿਆ, ਪਏ ਦੀ ਵੀਡੀਓ ਵਿੱਚ ਲਾਉਣਾ ਮੈਂ, ਤੇ ਇਹ ਮੈਂ ਪਹਿਲਾਂ ਵੀਡੀਓ ਚ ਲਾਤੀ ਸੀ। ਤੇ ਇੱਧਰ ਇਸ ਜਗ੍ਹਾ ਦੇ ਵਿੱਚ ਇੱਕ ਮੰਨ ਲਓ ਵੀ ਦੋ ਕਮਰਿਆਂ ਜਿੰਨੀ ਜੀਰੀ ਦੇ ਵਿੱਚ ਜਗ੍ਹਾ ਮਿੱਧੀ ਗਈ। ਜਦੋਂ ਇਹ ਪਾਣੀ 'ਚ ਵੜਿਆ, ਜਦੋਂ ਇਹ ਪਾਣੀ 'ਚ ਡਿੱਗ ਗਿਆ ਨਾ, ਤੇ ਉਦੋਂ ਪਾਣੀ ਪੀ ਲਿਆ, ਨਾਲ ਦੀ ਨਾਲ ਇਹ ਮਰ ਗਿਆ, ਮੁੱਕ ਗਿਆ। ਤੇ ਜਿੱਧਰ ਮਤਲਬ ਇਹ ਬੈਠਾ ਸੀ ਆ ਕੇ, ਉੱਥੇ ਨੇ ਕਿੰਨੇ ਨਿੰਬੂ ਜੇ ਉਹ ਤੋੜ ਤੇ, ਗਲਗਲਾਂ ਜੀਆਂ ਆਪਣੀਆਂ ਲੱਗੀਆਂ ਹੋਈਆਂ ਸੀ ਨਾ ਮਸੰਮੀਆਂ, ਉਹ ਸਾਰੀਆਂ ਤੋੜਤੀਆਂ। ਤੁਹਾਨੂੰ ਦਿਖਾਉਣੇ ਆ, ਬੂਟਾ ਸਾਰਾ ਤੋੜਤਾ ਇਹਨੇ। ਬਹੁਤ ਵਿਚਾਰਿਆਂ ਨੇ ਟੱਕਰਾਂ ਮਾਰੀਆਂ ਸੀ, ਟੀਕੇ ਟੂਕੇ ਲਵਾਏ, ਕੋਈ ਭਾਈ ਹੱਲ ਨਹੀਂ ਹੋਇਆ। ਤੇ ਅੱਕ ਕੇ ਹੁਣ ਆ ਚੱਕੋ ਟੋਏ 'ਚ ਪਾਤਾ। ਤੇ ਬਾਬਾ ਨਾਨਕ ਇਹਨੂੰ ਅੱਗੇ ਹੋਰ ਕੋਈ ਜੂਨੀ ਵਧੀਆ ਬਖਸ਼ੇ। ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਵੀਰੇ। ਤੇ ਸਾਰੇ ਵੀਰਾਂ ਦਾ ਧੰਨਵਾਦ ਤੇ thank you. ਜਿਉਂਦੇ ਵਸਦੇ ਰਹੋ।